ਤਰਨ ਤਾਰਨ ਦੇ ਵਿੱਚ ਜਿੱਤ ਆਮ ਆਦਮੀ ਪਾਰਟੀ ਦੀ ਹੋਈ ਹੈ ਤੇ ਖੁਸ਼ੀ ਦੇ ਵਿੱਚ ਬਾਗੋ ਬਾਗ ਸੁਖਬੀਰ ਬਾਦਲ ਹੋਏ ਪਏ ਨੇ। ਪੰਥਕ ਉਮੀਦਵਾਰ ਮਨਦੀਪ ਸਿੰਘ ਨੇ ਨਤੀਜੇ ਤੋਂ ਬਾਅਦ ਵੱਡੀ ਤੇ ਅਜੀਬ ਗੱਲ ਕਰ ਦਿੱਤੀ ਹੈ ਤੇ ਕਾਂਗਰਸ ਕੱਚਾ ਜਿਹਾ ਧੂੰਆਂ ਮਾਰ ਰਹੀ ਹੈ ਤੇ ਬੀਜੇਪੀ ਮੂੰਹ ਵਿਖਾਉਣ ਜੋਗੀ ਨਹੀਂ ਰਹੀ। ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ, ਤੁਸੀਂ ਵੀ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਇਸ ਨਤੀਜੇ ਬਾਰੇ ਜ਼ਰੂਰ ਲਿਖਿਓ। ਆਮ ਆਦਮੀ ਪਾਰਟੀ ਦੀ ਤਰਨਤਾਰਨ 'ਚ ਜਿੱਤ ਹੋਈ ਹੈ। ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਜਿਹੜੇ ਕਿ ਪਹਿਲਾਂ ਅਕਾਲੀ ਦਲ 'ਚ ਹੁੰਦੇ ਸੀ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ, ਉਹ ਜਿੱਤ ਗਏ ਆ। ਦੂਜੇ ਨੰਬਰ ਤੇ ਆਇਆ ਅਕਾਲੀ ਦਲ। ਅਕਾਲੀ ਦਲ ਨੇ ਸਭ ਨੂੰ ਹੈਰਾਨ ਕਰ ਦਿੱਤਾ। ਸੁਖਬੀਰ ਬਾਦਲ ਸਾਹਿਬ ਪੂਰੇ ਬਾਗੋ ਬਾਗ ਨੇ, ਕਿਉਂਕਿ ਜਿਹੜਾ ਅਕਾਲੀ ਦਲ ਪਿਛਲੇ ਲੰਬੇ ਟਾਈਮ ਤੋਂ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਸੀ, ਉਹ ਅਕਾਲੀ ਦਲ ਦੂਜੇ ਨੰਬਰ ਤੇ ਆਇਆ। ਤੇ ਜਿਹੜੇ ਪੰਥਕ ਉਮੀਦਵਾਰ, ਜਿਹੜੇ ਐਮਪੀ ਅੰਮ੍ਰਿਤਪਾਲ ਹੋਰੀ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਉਹਨਾਂ ਦੀ ਪਾਰਟੀ ਦੇ ਉਮੀਦਵਾਰ ਮੰਨੇ ਜਾਂਦੇ ਆ ਮਨਦੀਪ ਸਿੰਘ, ਉਹਨਾਂ ਨੇ ਤਾਂ ਵੱਡਾ ਬਿਆਨ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਮੈਂ ਖੜਾ ਨਾ ਹੁੰਦਾ, ਮੈਂ ਚੋਣ ਨਾ ਲੜਦਾ, ਤਾਂ ਫਿਰ ਅਕਾਲੀ ਦਲ ਨੇ ਹੀ ਜਿੱਤ ਜਾਣਾ ਸੀ। ਇਦਾਂ ਦੀ ਗੱਲ ਉਹਨਾਂ ਨੇ ਆਖੀ ਹੈ ਤੇ ਗੱਲ ਇਹ ਠੀਕ ਵੀ ਜਾਪਦੀ ਹੈ, ਕਿਉਂਕਿ ਮਨਦੀਪ ਸਿੰਘ ਨੇ ਵੱਡੀ ਲੀਡ ਲਈ ਹੈ। ਮਨਦੀਪ ਸਿੰਘ ਤੀਜੇ ਨੰਬਰ ਤੇ ਆਏ ਆ। ਜੇਕਰ ਮਨਦੀਪ ਚੋਣ ਨਾ ਲੜਦੇ ਤਾਂ ਲਾਜ਼ਮੀ ਤੌਰ ਤੇ ਅਕਾਲੀ ਦਲ ਨੇ ਜਿੱਤ ਜਾਣਾ ਸੀ, ਕਿਉਂਕਿ ਉਹ ਵੋਟ ਵੀ ਅਕਾਲੀ ਦਲ ਨੂੰ ਪੈ ਸਕਦੀ ਸੀ। ਪਰ ਇੱਥੇ ਕਾਂਗਰਸ ਨਾਲ ਬੁਰੀ ਹੋਈ ਹੈ। ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਕਰਨਵੀਰ ਸਿੰਘ ਨਿੱਝਰ, ਉਹ ਤਾਂ ਅੱਜ ਇੰਨੀ ਬੁਰੀ ਹਾਲਤ ਚਲੇ ਗਏ ਕਿ ਜਦੋਂ ਹਾਰ ਤੋਂ ਬਾਅਦ ਉਹ ਦਫ਼ਤਰ ਚੋਂ ਨਿਕਲ ਕੇ ਬਾਹਰ ਜਾ ਰਹੇ ਸੀ, ਪੱਤਰਕਾਰਾਂ ਨੇ ਉਹਨਾਂ ਨੂੰ ਸਿਰਫ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਨਤੀਜੇ ਨੂੰ ਕਿਵੇਂ ਦੇਖਦੇ ਹੋ? ਇੰਨੇ ਉਹ ਗੁੱਸੇ 'ਚ, ਇੰਨੇ ਉਹ ਪਰੇਸ਼ਾਨ, ਇੱਕ ਸ਼ਬਦ ਵੀ ਕਿਸੇ ਕੈਮਰੇ ਤੇ ਨਹੀਂ ਬੋਲੇ, ਬਲਕਿ ਐਂ ਕਰਕੇ ਐਂ ਕਰਕੇ ਮੂੰਹ ਲੁਕੋ ਕੇ ਜਿਵੇਂ ਬੰਦਾ ਜਾਂਦਾ ਉੱਦਾਂ ਜਾਣ ਦੀ ਕੋਸ਼ਿਸ਼ ਜਿਹੜੀ ਆ ਉਹ ਕਾਂਗਰਸ ਦੇ ਉਮੀਦਵਾਰ ਨੇ ਕੀਤੀ ਹੈ। ਵੇਖੋ, ਜਿੱਤ ਹਾਰ ਬਣੀ ਹੈ, ਜਿੱਤਦੇ ਨੇ ਹਾਰਦੇ ਨੇ, ਪਰ ਇੰਨੀ ਨਮੋਸ਼ੀ ਤੇ ਇੰਨੀ ਪਰੇਸ਼ਾਨੀ ਫੀਲ ਕਰਨੀ, ਇਹ ਕਾਂਗਰਸ ਦੇ ਉਮੀਦਵਾਰ ਨੇ ਇੱਕ ਤਰ੍ਹਾਂ ਨਾਲ ਬਚਕਾਨਾ ਹਰਕਤ ਕੀਤੀ ਹੈ। ਚਾਹੂੰਗਾ ਜਿੱਤਿਆ ਕੌਣ ਤੇ ਹਾਰਿਆ ਕੌਣ। ਹਮੇਸ਼ਾ ਹੁੰਦਾ ਕੀ ਹੈ, ਜਨਤਾ ਝੂਠੇ ਲਾਰਿਆਂ ਦੀ ਮਾਰੀ ਹਾਰ ਜਾਂਦੀ ਹੈ ਤੇ ਰਾਜਨੇਤਾ ਜਿੱਤ ਜਾਂਦੇ ਨੇ, ਤੇ ਇਸ ਵਾਰ ਵੀ ਉਹੀ ਕੁਝ ਹੋਇਆ। ਝੂਠੇ ਲਾਰੇ, ਝੂਠੇ ਦਾਅਵੇ, ਉਹ ਜਿਹੜੀ ਸਾਡੀ ਰਾਜਨੀਤਿਕ ਤੌਰ ਤੇ ਘੱਟ ਚੇਤਨ ਜਨਤਾ, ਜਿਹੜੀ ਗਰੀਬ ਰੱਖੀ, ਮਜਬੂਰ ਰੱਖੀ, ਬੇਰੁਜ਼ਗਾਰ ਰੱਖੀ ਜਨਤਾ, ਉਹਨਾਂ ਨੂੰ ਝੂਠੇ ਲਾਰਿਆਂ, ਝੂਠੇ ਵਾਅਦਿਆਂ ਦੇ ਨਾਲ ਹਰਾ ਦਿੱਤਾ ਜਾਂਦਾ ਤੇ ਰਾਜਨੇਤਾ ਜਿੱਤ ਜਾਂਦੇ ਨੇ। ਤੇ ਉਹੀ ਕੁਝ ਹੁਣ ਤਰਨ ਤਾਰਨ ਦੀਆਂ ਤੇ ਬਿਹਾਰ ਦੀਆਂ ਚੋਣਾਂ ਦੇ ਵਿੱਚ ਹੀ ਹੋਇਆ। ਉਧਰ ਕਾਂਗਰਸ ਦੇ ਵਿੱਚ ਵੱਡਾ ਰੌਲਾ ਪੈਣਾ ਹੀ ਸੀ, ਕਿਉਂਕਿ ਪਿਛਲੇ ਦਿਨੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਇੱਕ ਐਸੀ ਜ਼ੁਬਾਨ ਬੋਲ ਦਿੱਤੀ ਸੀ ਜਿਹਦੇ ਕਾਰਨ ਕਾਂਗਰਸ ਦੇ ਖਿਲਾਫ ਮਾਹੌਲ ਬਣਿਆ। ਖਾਸ ਕਰ ਦਲਿਤ ਭਾਈਚਾਰਾ ਉਹ ਕਾਂਗਰਸ ਦੇ ਖਿਲਾਫ ਹੋਇਆ, ਕਿਉਂਕਿ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਿਹੜੇ ਇੱਕ ਐਸਸੀ ਭਾਈਚਾਰੇ ਦੇ ਮੰਤਰੀ ਰਹੇ, ਗ੍ਰਹਿ ਮੰਤਰੀ ਬੂਟਾ ਸਿੰਘ, ਉਹਨਾਂ ਨੂੰ ਕਾਲਾ ਜਿਹਾ ਪੱਠੇ ਵੱਢਣ ਵਾਲਾ ਬੋਲ ਦਿੱਤਾ ਤੇ ਉਸ ਤੋਂ ਬਾਅਦ ਕਾਂਗਰਸ ਦੇ ਖਿਲਾਫ ਮਾਹੌਲ ਬਣਨਾ ਹੀ ਸੀ, ਉਹ ਬਣਿਆ। ਪਰ ਅੱਜ ਦੇ ਨਤੀਜੇ ਨੇ ਬਹੁਤ ਕੁਝ ਸੋਚਣ ਲਈ ਮਜਬੂਰ ਕੀਤਾ। ਪਹਿਲੀ ਤਾਂ ਗੱਲ, ਜਿਹੜੀ ਬੀਜੇਪੀ ਆ ਉਹ ਤਾਂ ਬੋਲਣ ਜੋਗੀ ਰਹੀ ਨਹੀਂ। ਬੀਜੇਪੀ ਦੇ ਜਿਹੜੇ ਮੰਤਰੀ ਆ, ਕੈਬਨਿਟ ਮੰਤਰੀ ਰਵਨੀਤ ਬਿੱਟੂ ਸਾਹਿਬ, ਉਹ ਪਿਛਲੇ ਦਿਨਾਂ 'ਚੋਂ ਵੱਡੇ ਵੱਡੇ ਬਿਆਨ ਦਾਗ ਰਹੇ ਸੀ, ਪਰ ਨਤੀਜੇ ਨੇ ਸਪਸ਼ਟ ਕਰ ਦਿੱਤਾ ਕਿ ਪੰਜਾਬ 'ਚ ਤੁਹਾਡਾ ਕੁਛ ਨਹੀਂ ਅਜੇ ਬਣਿਆ, ਬਾਹਰ ਜਿੰਨਾ ਮਰਜ਼ੀ ਕਰੀ ਜਾਓ। ਦੂਜੇ ਪਾਸੇ ਇਹ ਨਤੀਜਾ ਕੀ ਕਹਿੰਦਾ? ਆਮ ਆਦਮੀ ਪਾਰਟੀ ਪੱਟਾਂ ਤੇ ਥਾਪੀਆਂ ਮਾਰ ਰਹੀ ਹੈ ਕਿ ਦੇਖੋ ਜੀ, ਅਸੀਂ ਸੈਮੀਫਾਈਨਲ ਜਿੱਤ ਲਿਆ, ਹੁਣ ਦੋ ਹਜ਼ਾਰ ਸਤਾਈ 'ਚ ਵੀ ਅਸੀਂ ਆ ਜਾਵਾਂਗੇ। ਪਹਿਲੀ ਗੱਲ, ਇਹ ਸੈਮੀਫਾਈਨਲ ਤਰਨਤਾਰਨ ਦੀਆਂ ਚੋਣਾਂ ਨੂੰ ਕਾਂਗਰਸ ਨੇ ਕਿਹਾ ਸੀ। ਕਾਂਗਰਸ ਨੂੰ ਵੀ ਮੰਨ ਲੈਣਾ ਚਾਹੀਦਾ ਵੀ ਉਹ ਸੈਮੀਫਾਈਨਲ ਫਿਰ ਹਾਰ ਗਏ, ਪਰ ਅਸਲ 'ਚ ਇਹ ਸੈਮੀ ਸੁਮੀ ਫਾਈਨਲ ਹੈ ਨਹੀਂ ਸੀ। ਜਿਮਣੀ ਚੋਣ ਜਿਹੜੀ ਹੁੰਦੀ ਆ ਉਹ ਆਮ ਤੌਰ ਤੇ ਉਸ ਪਾਰਟੀ ਨੇ ਹੀ ਜਿੱਤਣੀ ਹੁੰਦੀ ਆ ਜਿਹਦੀ ਪਹਿਲਾਂ ਸਰਕਾਰ ਆ, ਕਿਉਂਕਿ ਲੋਕ ਵੀ ਇਹ ਸੋਚਦੇ ਆ ਵੀ ਜੇ ਚਾਰ ਕੰਮ ਲੈਣੇ ਆ ਤਾਂ ਜਿਨ੍ਹਾਂ ਦੀ ਸਰਕਾਰ ਆ ਉਹਨਾਂ ਦਾ ਬੰਦਾ ਜਿਤਾਓ। ਫਿਰ ਉਹ ਸਰਕਾਰ ਕੋਲੇ ਸਾਰਾ ਅਮਲਾ ਫੈਲਾ, ਜਿਹੜੇ ਅਫਸਰਸ਼ਾਹੀ, ਸਭ ਕੁਝ ਉਹਦੇ ਕੰਟਰੋਲ 'ਚ ਹੁੰਦਾ, ਫਾਇਦਾ ਮਿਲਦਾ ਹੀ ਮਿਲਦਾ। ਪਰ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਇਹਨੂੰ ਬਹੁਤ ਵੱਡੀ ਜਿੱਤ ਗਰਦਾਨ ਰਹੀ ਆ, ਐਦਾਂ ਦੀ ਗੱਲ ਇਹ ਹੈ ਨਹੀਂਗੀ। ਦੂਜੇ ਪਾਸੇ ਵੱਡੇ ਬਿਆਨ ਜਿਹੜੇ ਨੇ ਉਹ ਦਾਗੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਦੀ ਧੌਣ ਦਾ ਕਿੱਲਾ ਅਸੀਂ ਕੱਢਤਾ। ਦੂਜੇ ਪਾਸੇ ਜਿਹੜੇ ਮਨਦੀਪ ਸਿੰਘ ਪੰਥਕ ਉਮੀਦਵਾਰ ਨੇ, ਉਹ ਕਹਿੰਦੇ ਵੀ ਜੇ ਮੈਨੂੰ ਪਤਾ ਹੈ ਜੇ ਮੈਂ ਨਾ ਖੜਾ ਹੁੰਦਾ ਤੇ ਅਕਾਲੀ ਦਲ ਨੇ ਜਿੱਤ ਜਾਣਾ ਸੀ। ਇਹ ਗੱਲ ਉਹਨਾਂ ਦੀ ਠੀਕ ਹੈ, ਕਿਉਂਕਿ ਜਿੰਨੀ ਵੋਟ ਮਨਦੀਪ ਲੈ ਕੇ ਗਏ ਆ ਉਹਦੇ ਚੋਂ ਜੇ ਅੱਧੀ ਵੀ ਅਕਾਲੀ ਦਲ ਨੂੰ ਪੈ ਜਾਂਦੀ ਤਾਂ ਅਕਾਲੀ ਦਲ ਨੇ ਜਿੱਤ ਜਾਣਾ ਸੀ। ਹੁਣ ਅਕਾਲੀ ਦਲ ਤਰਨਤਾਰਨ 'ਚ ਇੰਨੀ ਲੀਡ ਕਿਉਂ ਲੈ ਕੇ ਗਏ? ਕੀ ਅਕਾਲੀ ਦਲ ਪੰਜਾਬ 'ਚ ਦੁਬਾਰਾ ਰਿਵਾਈਜ਼ ਹੋ ਰਹੇ ਆ, ਰਾਈਜ਼ ਹੋ ਰਹੇ ਆ, ਦੁਬਾਰਾ ਉਹਨਾਂ ਦਾ ਮਾਹੌਲ ਬਣ ਰਿਹਾ? ਐਸੀ ਗੱਲ ਅਜੇ ਸਿਆਸੀ ਤੌਰ ਤੇ ਲੱਗ ਨਹੀਂ ਰਹੀ। ਲੱਗਦਾ ਆ ਕਿ ਐਸਜੀਪੀਸੀ ਜਿਹੜੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦਾ ਇਸ ਇਲਾਕੇ ਦੇ ਵਿੱਚ ਬੜਾ ਪ੍ਰਭਾਵ ਆ, ਔਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਉੱਪਰ ਜਿਹੜਾ ਕਬਜ਼ਾ ਕਹਿ ਲਈਏ ਜਾਂ ਪ੍ਰਧਾਨ ਕਹਿ ਲਈਏ ਜਾਂ ਸਾਰਾ ਕੁਝ, ਉਹ ਅਕਾਲੀ ਦਲ ਕੋਲੇ ਹੈ। ਉਹਦਾ ਫਾਇਦਾ ਉਹਨਾਂ ਨੂੰ ਮਿਲਣਾ ਹੀ ਮਿਲਣਾ ਸੀ। ਪਰ ਫਿਰ ਵੀ ਅਕਾਲੀ ਦਲ ਵਾਸਤੇ ਇਹ ਇੱਕ ਪੋਜ਼ਿਟਿਵ ਸਾਈਨ ਹੈ। ਪਰ ਇੱਥੇ ਕਾਂਗਰਸ ਨੂੰ ਸੋਚਣਾ ਪਵੇਗਾ। ਕਾਂਗਰਸ ਨਾਲ ਭੈੜੀ ਹੋਈ ਹੈ, ਕਾਂਗਰਸ ਨਾਲ ਮਾੜੀ ਹੋਈ ਹੈ। ਚੌਥੇ ਨੰਬਰ ਤੇ ਕਾਂਗਰਸ ਗਈ ਹੈ। ਕਾਂਗਰਸ ਜਿਹੜੀ ਉਮੀਦ ਬਣਾਈ ਬੈਠੀ ਸੀ ਕਿ ਅਸੀਂ ਤਾਂ ਇਹ ਸੀਟ ਜਿੱਤ ਜਾਣੀ ਆ, ਉਹ ਚੌਥੇ ਨੰਬਰ ਤੇ ਚਲੀ ਗਈ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਚੰਨੀ, ਰੰਧਾਵਾ ਤੇ ਰਾਜਾ ਵੜਿੰਗ ਇਹ ਤਾਂ ਮੁੱਖ ਮੰਤਰੀ ਬਣਨ ਦੇ ਸੁਪਨੇ ਲੈਣੇ ਬੰਦ ਕਰ ਦੇਣ। ਪਰ ਦੂਜੇ ਪਾਸੇ ਬਿਆਨ ਦੂਜੀਆਂ ਧਿਰਾਂ ਦੇ ਵੀ ਆਏ ਨੇ, ਬਿਆਨ ਅਕਾਲੀ ਦਲ ਦੇ ਵੀ ਆਏ ਨੇ। ਅਕਾਲੀ ਦਲ ਨੇ ਕਿਹਾ ਕਿ ਅਸੀਂ ਸੰਤੁਸ਼ਟ ਹਾਂ, ਅਸੀਂ ਜਿੱਤੇ ਹੀ ਸਮਝ ਰਹੇ ਹਾਂ। ਅਕਾਲੀ ਦਲ ਵੱਲੋਂ ਇਹ ਕਿਹਾ ਜਾ ਰਿਹਾ ਕਿ ਇੱਥੇ ਬਹੁਤ ਕੁਝ ਹੋਇਆ ਇਹਨਾਂ ਚੋਣਾਂ 'ਚ, ਇਸੇ ਕਰਕੇ ਚੋਣ ਕਮਿਸ਼ਨ ਨੂੰ ਜਿਹੜੇ ਐਸਐਸਪੀ ਆ ਤਰਨਤਾਰਨ ਦੇ, ਉਹ ਵੀ ਬਦਲਨੇ ਪਏ, ਦੋ ਡੀਐਸਪੀ ਤੇ ਇੱਕ ਐਸਐਚਓ ਵੀ ਜਿਹੜੇ ਉਹ ਬਦਲਨੇ ਪਏ। ਤਾਂ ਅਕਾਲੀ ਦਲ ਇਹਨੂੰ ਇਸ ਤਰ੍ਹਾਂ ਦੇਖ ਰਿਹਾ। ਪਰ ਦੂਜੇ ਪਾਸੇ ਜਿਹੜੇ ਮਨਦੀਪ ਸਿੰਘ ਆ, ਜਿਹੜੇ ਪੰਥਕ ਉਮੀਦਵਾਰ ਕਹੇ ਜਾ ਰਹੇ ਆ, ਜਿਹੜੇ ਅੰਮ੍ਰਿਤਪਾਲ ਹੋਰਾਂ ਦੇ ਉਮੀਦਵਾਰ ਕਹੇ ਜਾਂਦੇ ਆ, ਉਹਨਾਂ ਨੇ ਤਾਂ ਸਾਫ਼ ਕਹਿਤਾ, ਉਹ ਕਹਿੰਦੇ ਇੱਥੇ ਸ਼ਰਾਬਾਂ ਵੰਡੀਆਂ ਗਈਆਂ, ਨਸ਼ੇ ਵੰਡੇ ਗਏ, ਪੈਸੇ ਵੰਡੇ ਗਏ, ਬਹੁਤ ਧੱਕਾ ਕੀਤਾ ਗਿਆ ਤੇ ਇਸ ਤਰੀਕੇ ਨਾਲ ਕਹਿੰਦੇ ਇਹ ਜਿੱਤੇ ਆ, ਵਰਨਾ ਜਿੱਤ ਨਹੀਂ ਸੀ ਸਕਦੇ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਇਸ ਨਤੀਜੇ ਬਾਰੇ ਜ਼ਰੂਰ ਦੇ ਦਿਓ। ਮੈਂ ਤੁਹਾਨੂੰ ਇੱਕ ਵਾਰ ਦੱਸ ਦਿਆਂ ਕਿ ਕੌਣ ਕਿੰਨੀਆਂ ਵੋਟਾਂ ਲੈ ਕੇ ਗਿਆ। ਜਿਹੜੇ ਉਮੀਦਵਾਰ ਜਿੱਤੇ ਆ, ਹਰਮੀਤ ਸਿੰਘ ਸੰਧੂ, ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਸੋਲ੍ਹਵੇਂ ਰਾਊਂਡ ਤੱਕ ਉਹਨਾਂ ਨੂੰ ਪਈਆਂ ਤੇ ਉਹ ਜੇਤੂ ਹੋਏ ਨੇ। ਆ ਤਕਰੀਬਨ ਗਿਆਰਾਂ ਹਜ਼ਾਰ ਪਲੱਸ ਵੋਟਾਂ ਦੇ ਫਰਕ ਨਾਲ ਉਹਨਾਂ ਦੀ ਜਿੱਤ ਹਾਰ ਜਿਹੜੀ ਆ ਉਹ ਸਾਹਮਣੇ ਆ ਰਹੀ ਆ। ਲੀਡ ਵੱਡੀ ਸੀ, ਪਰ ਇਹਦੇ ਬਾਵਜੂਦ ਵੀ ਇਹ ਗੱਲ ਪੰਥਕ ਉਮੀਦਵਾਰ ਜਿਹੜੇ ਕਹੇ ਜਾਂਦੇ ਆ ਮਨਦੀਪ ਸਿੰਘ, ਉਹਨਾਂ ਨੇ ਕਬੂਲੀ ਆ ਵੀ ਜੇ ਮੈਂ ਨਾ ਖੜਦਾ ਤੇ ਅਕਾਲੀ ਦਲ ਦੀ ਜਿੱਤ ਪੱਕੀ ਸੀ। ਬਿਹਾਰ ਦੀਆਂ ਚੋਣਾਂ ਦਾ ਨਤੀਜਾ ਅੱਜ ਆਇਆ, ਉੱਥੇ ਐਨਡੀਏ ਨੇ ਬਹੁਤ ਤਗੜਾ ਪਰਫਾਰਮ ਕੀਤਾ। ਐਨਡੀਏ ਮਤਲਬ ਬੀਜੇਪੀ ਦੀ ਅਗਵਾਈ ਨੇ ਉੱਥੇ ਬਹੁਤ ਵੱਡੀ ਲੀਡ ਲਈ ਹੈ। ਦੋ ਸੌ ਤਰਤਾਲੀ ਸੀਟਾਂ ਸੀ ਕੁੱਲ, ਦੋ ਸੌ ਤਰਤਾਲੀ ਦੇ ਵਿੱਚੋਂ ਦੋ ਸੌ ਦੋ ਸੀਟਾਂ ਦੇ ਉੱਪਰ ਹੁਣ ਤੱਕ ਜਿਹੜੀ ਐਨਡੀਏ ਹੈ ਉਹ ਅੱਗੇ ਚੱਲ ਰਹੀ ਹੈ ਤੇ ਥੋੜ੍ਹੀਆਂ ਜਿਹੀਆਂ ਸੀਟਾਂ ਜਿੱਥੇ ਕਾਂਗਰਸ ਤੇ ਦੂਜੀਆਂ ਪਾਰਟੀਆਂ ਦੀ ਲੀਡ ਬਣੀ ਹੋਈ ਹੈ। ਕਾਂਗਰਸ ਦੇ ਨਾਲ ਬਿਹਾਰ ਦੇ ਵਿੱਚ ਬਹੁਤ ਬੁਰੀ ਹੋਈ ਹੈ, ਬਹੁਤ ਮਾੜੀ ਹੋਈ ਹੈ, ਪਰ ਜੇਡੀਯੂ ਜਿਹੜੀ ਜਿਹੜੀ ਜਨਤਾ ਦਲ ਯੂਨਾਈਟਿਡ ਨਿਤਿਸ਼ ਕੁਮਾਰ ਦੀ ਪਾਰਟੀ ਹੈ ਜਿਹੜੀ, ਉਹ ਕਾਫੀ ਉੱਥੇ ਪਹਿਲਾਂ ਨਾਲੋਂ ਵੀ ਛਾਉਂਦੀ ਤੇ ਬੜਤ ਬਣਾਉਂਦੀ ਨਜ਼ਰ ਆਈ ਹੈ। ਇਹ ਸਿਨੈਰੀਓ ਜਿਹੜਾ ਇਹ ਬਿਹਾਰ ਤੋਂ ਆ ਰਿਹਾ। ਹੁਣ ਸਵਾਲ ਇਹ ਆ ਕਿ ਇਹ ਸਿਨੈਰੀਓ ਬਣ ਕਿਉਂ ਰਿਹਾ? ਕੀ ਉਹ ਗੱਲ ਤਾਂ ਨਹੀਂ ਰਾਹੁਲ ਗਾਂਧੀ ਕਹਿੰਦੇ ਰਹੇ ਵੋਟਾਂ ਚੋਰੀ ਹੁੰਦੀਆਂ ਨੇ, ਇਹ ਮਤਲਬ ਜਿਹੜੀਆਂ ਗਲਤ ਵੋਟ ਬਣਾਈ ਜਾਂਦੀ ਹੈ, ਗਲਤ ਵੋਟ ਪਵਾਈ ਜਾਂਦੀ ਹੈ, VOTING ਮਸ਼ੀਨਾਂ ਦਾ ਗਲਤ ਗਲਤ ਇਸਤੇਮਾਲ ਕੀਤਾ ਜਾਂਦਾ। ਰਾਹੁਲ ਗਾਂਧੀ ਨੇ ਬਹੁਤ ਵਾਰ ਇਹ ਦੋਸ਼ ਲਾਏ ਨੇ, ਚੋਣ ਕਮਿਸ਼ਨ ਨੇ ਇਹ ਦੋਸ਼ ਨਕਾਰੇ ਨੇ, ਪਰ ਕੀ ਸੱਚਮੁੱਚ ਕਿਤੇ ਇੰਜ ਤਾਂ ਨਹੀਂ ਹੋ ਰਿਹਾ? ਇਹ ਵੀ ਵੇਖਣ ਵਾਲਾ ਤੇ ਸੋਚਣ ਵਾਲਾ ਸਵਾਲ ਇੱਥੇ ਬਣਦਾ ਹੈ। ਹੁਣ ਕੱਟ ਕੇ।